Knowledge Bite ਤੇ ਤੁਹਾਡਾ ਸਵਾਗਤ ਹੈ। ਅੱਜ ਤੁਹਾਡੇ ਲਈ ਇੱਕ ਨਵੀਂ ਜਾਣਕਾਰੀ deepfake, ਇੱਕ ਨਵੀਂ ਚੁਣੌਤੀ ਬਾਰੇ ਲੈ ਕੇ ਆਏ ਹਾਂ। ਅੱਜ ਕੱਲ੍ਹ ਜੋ ਨਵੇਂ ਤਰ੍ਹਾਂ ਦਾ ਨਵੀਂ ਤਕਨੀਕ ਦੀ ਵਰਤੋਂ ਕਰਨ ਵਾਲਾ ਅਪਰਾਧ ਹਰ ਪਾਸੇ ਸੁਣਨ ਨੂੰ ਮਿਲ ਰਿਹਾ ਹੈ, ਉਹ ਹੈ deepfake। ਇਹ ਇੱਕ ਤਰ੍ਹਾਂ ਦਾ ਸਾਫਟਵੇਅਰ ਹੁੰਦਾ ਹੈ ਜੋ ਚਿਹਰੇ ਦੀ ਦਿੱਖ ਨੂੰ ਡੀਪ ਜਨਰੇਸ਼ਨ ਤਰੀਕੇ ਨਾਲ ਬਦਲ ਦਿੰਦਾ ਹੈ। Deepfake ਬਹੁਤ ਹੀ ਤਾਕਤਵਰ ਤਕਨੀਕ ਆਰਟੀਫਿਸ਼ੀਅਲ ਇੰਟੈਲੀਜੈਂਸ, ਮਸਨੂਈ ਬੁੱਧੀ ਦੇ ਜ਼ਰੀਏ ਆਵਾਜ਼ ਤੇ ਵੀਡੀਓ ਦੋਹਾਂ ਨੂੰ ਬਦਲ ਦਿੰਦਾ ਹੈ। ਫੋਟੋ ਬਦਲਣੀ ਤਾਂ ਪਹਿਲਾਂ ਹੀ ਬਹੁਤ ਆਮ ਸੀ, ਪਰ ਇਸ ਵਿੱਚ ਆਵਾਜ਼ ਵੀ ਕਿਸੇ ਦੇ ਉੱਪਰ ਕਿਸੇ ਹੋਰ ਦੀ ਲਗਾ ਦਿੱਤੀ ਜਾਂਦੀ ਹੈ ਅਤੇ ਵੀਡੀਓ ਵਿੱਚ ਵੀ ਚਿਹਰੇ ਬਦਲ ਦਿੱਤੇ ਜਾਂਦੇ ਹਨ। ਫਿਲਮੀ ਕਲਾਕਾਰਾਂ ਤੋਂ ਲੈ ਕੇ ਸਿਆਸਤਦਾਨ ਤੱਕ ਇਸ deepfake ਦੇ ਜੰਜਾਲ ਵਿੱਚ ਫਸ ਚੁੱਕੇ ਹਨ। ਇੱਥੋਂ ਤੱਕ ਕਿ ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀ ਗਰਬਾ ਨਾਚ ਕਰਦਿਆਂ ਦੀ ਵੀਡੀਓ ਵਾਇਰਲ ਹੋਈ, ਜੋ ਕਿ ਅਸਲੀ ਨਹੀਂ ਸੀ ਪਰ deepfake ਨਾਲ ਬਣੀ ਸੀ। Deepfake ਸਮਾਜ ਦੀ, ਦੇਸ਼ ਦੀ ਰਾਸ਼ਟਰੀ ਸੁਰੱਖਿਆ ਲਈ ਬਹੁਤ ਖਤਰਨਾਕ ਹੈ, ਕਿਉਂਕਿ ਕਈ ਵਾਰ ਭਾਸ਼ਣ ਸਮੱਗਰੀ ਕੁਝ ਹੋਰ ਹੁੰਦੀ ਹੈ ਤੇ ਵੀਡੀਓ ਅਸਲ ਤੋਂ ਬਦਲ ਕੇ ਘੁਮਾ ਦਿੱਤੀਆਂ ਜਾਂਦੀਆਂ ਹਨ, ਜਿਸ ਨਾਲ ਸਮਾਜ ਵਿੱਚ ਧਰਮ, ਜਾਤ ਪਾਤ ਦੇ ਨਾਂ ਤੇ ਦੰਗੇ ਹੋ ਜਾਂਦੇ ਹਨ ਤੇ ਜਦ ਤੱਕ ਵੀਡੀਓ ਦੀ ਅਸਲੀਅਤ ਸਾਹਮਣੇ ਆਉਂਦੀ ਹੈ, ਹਰ ਤਰਫ ਤੋਂ ਬਹੁਤ ਹੀ ਜਾਨੀ ਤੇ ਮਾਲੀ ਨੁਕਸਾਨ ਹੋ ਜਾਂਦਾ ਹੈ, ਜਿਸ ਦੀ ਭਰਪਾਈ ਕਰਨੀ ਮੁਸ਼ਕਿਲ ਹੁੰਦੀ ਹੈ। ਇਕੱਲਾ ਭਾਰਤ ਹੀ ਨਹੀਂ, deepfake ਦਾ ਸ਼ਿਕਾਰ ਫੇਸਬੁੱਕ ਦੇ ਮਾਰਕ ਜ਼ੁਕਰਬਰਗ, ਅਮਰੀਕੀ ਰਾਸ਼ਟਰਪਤੀ Joe Biden, Barack Obama, Donald Trump ਆਦਿ ਵੀ ਹੋ ਚੁੱਕੇ ਹਨ। ਕਹਿਣ ਤੋਂ ਭਾਵ ਹੈ ਕਿ deepfake ਬਾਹਰਲੇ ਮੁਲਕਾਂ ਦੀ ਤਕਨੀਕ, ਜੋ ਕਿ ਤਕਨਾਲੋਜੀ ਵਿੱਚ ਹਰ ਪਾਸਿਓਂ ਬਹੁਤ ਤਰੱਕੀ ਕਰ ਚੁੱਕੇ ਹਨ, ਉਹਨਾਂ ਨੂੰ ਵੀ ਆਪਣਾ ਸ਼ਿਕਾਰ ਬਣਾ ਰਹੀ ਹੈ। ਗੇਮਾਂ, ਮਨੋਰੰਜਨ, ਪੈਸੇ ਦੇ ਲੈਣ ਦੇਣ, ਗਾਲੀ ਗਲੋਚ ਵਾਲੀ ਸਮੱਗਰੀ ਇਸ ਰਾਹੀਂ ਫੈਲਾਈ ਜਾਂਦੀ ਹੈ। ਗੱਲ ਕੀ, ਹਰ ਖੇਤਰ ਵਿੱਚ deepfake ਨੇ ਆਪਣੇ ਪੈਰ ਪਸਾਰ ਲਏ ਹਨ। ਤਕਨਾਲੋਜੀ ਦੇ ਮਾੜੇ ਪਸਾਰ ਤੋਂ ਅਸਲ ਵਿੱਚ ਅੱਜ ਕੱਲ੍ਹ ਕੋਈ ਨਹੀਂ ਬਚ ਸਕਦਾ, ਨਾ ਕੋਈ ਆਮ ਇਨਸਾਨ ਤੇ ਨਾ ਕੋਈ ਵੱਡੇ ਅਹੁਦੇ ਵਾਲਾ। ਉਂਝ ਇਸ ਨਾਲ ਨਜਿੱਠਣ ਲਈ ਗੂਗਲ ਤੇ ਮੇਟਾ ਵਰਗੀਆਂ ਕੰਪਨੀਆਂ ਨੇ ਕਾਫੀ ਤਰੀਕਿਆਂ ਦੇ ਐਲਾਨ ਵੀ ਕੀਤੇ ਨੇ ਤਾਂ ਕਿ ਜਿਸ ਨਾਲ deepfake ਨੂੰ ਨੱਥ ਪਾਈ ਜਾਵੇ। ਕੇਂਦਰ ਸਰਕਾਰ ਵੱਲੋਂ ਸੂਚਨਾ ਤਕਨੀਕ ਐਕਟ ਦੇ ਨਿਯਮਾਂ ਵਿੱਚ ਫਰਵਰੀ 2021, ਅਕਤੂਬਰ 2022 ਤੇ ਦੁਬਾਰਾ ਅਪ੍ਰੈਲ 2023 ਵਿੱਚ ਤਬਦੀਲੀਆਂ ਕੀਤੀਆਂ ਗਈਆਂ ਤਾਂ ਕਿ ਇਹਨਾਂ ਰੋਜ਼ ਦੀਆਂ ਚੁਣੌਤੀਆਂ ਦਾ ਸਾਹਮਣਾ ਹੋ ਸਕੇ। ਸੋਸ਼ਲ ਮੀਡੀਆ ਪਲੇਟਫਾਰਮ ਦੀ ਜ਼ਿੰਮੇਵਾਰੀ ਬਹੁਤ ਵੱਧ ਜਾਂਦੀ ਹੈ। ਜਿਹੜੀ ਸਮੱਗਰੀ ਉਹਨਾਂ ਦੇ ਪਲੇਟਫਾਰਮ ਤੇ ਹੈ, ਉਹ ਨਕਲੀ ਤਾਂ ਨਹੀਂ ਹੋਣੀ ਚਾਹੀਦੀ। ਪਿਛਲੇ ਦਿਨੀਂ ਅਸ਼ਵਨੀ ਵੈਸ਼ਨਵ, ਦੇਸ਼ ਦੇ ਟੈਕਨੋਲੋਜੀ ਮੰਤਰੀ ਵੱਲੋਂ ਇਹ ਐਲਾਨ ਕੀਤਾ ਗਿਆ। ਸਰਕਾਰ ਵੱਲੋਂ ਨਵੇਂ ਨਿਯਮ ਲਿਆਉਣ ਦੀ ਤਿਆਰੀ ਹੈ Deepfake ਦੇ ਖਿਲਾਫ ਤੇ ਸੋਸ਼ਲ ਮੀਡੀਆ ਕੰਪਨੀਆਂ ਨੂੰ ਇਸ ਬਾਰੇ ਆਪਣੇ ਆਪਣੇ ਸੁਝਾਅ ਅਤੇ ਯੋਜਨਾਵਾਂ ਦੇ ਖਰੜੇ ਡਰਾਫਟ ਪੇਸ਼ ਕਰਨ ਲਈ ਕਿਹਾ ਗਿਆ ਹੈ। ਇਸ ਵਿੱਚ ਸਭ ਤੋਂ ਵੱਡੀ ਜ਼ਿੰਮੇਵਾਰੀ ਅਸੀਂ ਮੰਨਦੇ ਹਾਂ ਦੇਸ਼ ਦੇ ਸਮਾਜ ਦੇ ਲੋਕਾਂ ਦੀ ਹੈ। ਜੇਕਰ ਕੋਈ ਸੋਸ਼ਲ ਮੀਡੀਆ ਤੇ ਅਪਰਾਧ ਵੱਧਦਾ ਹੈ, ਉਸ ਦੇ ਵਧਣ ਵਿੱਚ ਅਸੀਂ ਲੋਕ, ਆਮ ਜਨਤਾ ਸਭ ਤੋਂ ਜ਼ਿਆਦਾ ਕਸੂਰਵਾਰ ਹਾਂ। ਜਦ ਸਾਡੇ ਕੋਲ ਕਿਸੇ ਦੀ, ਭਾਵੇਂ ਕੋਈ ਨੇਤਾ, ਫਿਲਮੀ ਕਲਾਕਾਰ, ਸਮਾਜ ਦੇ ਕਿਸੇ ਮਸ਼ਹੂਰ ਸ਼ਖਸ ਦੀ ਗਲਤ ਕਿਸਮ ਦੀ ਜਾਂ ਅਸੱਭਿਅਕ ਵੀਡੀਓ ਆਉਂਦੀ ਹੈ, ਵੇਖਣ ਵਾਲੇ ਦੇ ਚਿਹਰੇ ਤੇ ਵੱਖਰੀ ਰੌਣਕ ਛਾ ਜਾਂਦੀ ਹੈ, ਕਿਉਂਕਿ ਗਲਤ ਕਿਸਮ ਦੀਆਂ ਚੀਜ਼ਾਂ ਮਨ ਨੂੰ ਬਹੁਤ ਭਾਉਂਦੀਆਂ ਹਨ। ਅਸੀਂ ਉਸ ਵੀਡੀਓ ਨੂੰ ਬਿਨਾਂ ਸੋਚੇ ਸਮਝੇ, ਤੱਥਾਂ ਨੂੰ ਪਛਾਣੇ ਬਿਨਾਂ ਬਹੁਤ ਲੋਕਾਂ ਤੱਕ ਭੇਜਦੇ ਹਾਂ। ਅੱਗੇ ਤੋਂ ਅੱਗੇ ਇਹ ਵੀਡੀਓ ਵਾਇਰਲ ਹੋ ਜਾਂਦੀ ਹੈ, ਜਿਸ ਨਾਲ ਕਿਸੇ ਦਾ ਜਾਨੀ ਨੁਕਸਾਨ ਹੋਣਾ, ਸਮਾਜ ਵਿੱਚ ਅਸ਼ਾਂਤੀ ਫੈਲਣ ਵਰਗੇ ਹਾਲਾਤ ਵੀ ਬਣ ਜਾਂਦੇ ਹਨ। ਇਸ ਤਰ੍ਹਾਂ ਕਰਨ ਦਾ ਹੱਕ ਸਾਨੂੰ ਕਿਸੇ ਨੂੰ ਵੀ ਨਹੀਂ ਹੈ। ਜਦ ਤੱਕ ਅਸੀਂ ਆਪਣੀਆਂ ਸਮਾਜਿਕ ਜ਼ਿੰਮੇਵਾਰੀਆਂ ਨੂੰ ਅੱਖੋਂ ਪਰੋਖੇ ਕਰਦੇ ਰਹਾਂਗੇ, ਜੇ ਇਹ ਕਾਬੂ ਵਿੱਚ ਨਾ ਆਈਆਂ ਤਾਂ Deepfake ਵਰਗੀਆਂ ਬਹੁਤ ਹੀ ਹੋਰ ਨੁਕਸਾਨਦਾਇਕ ਟੈਕਨੋਲੋਜੀ ਦੀਆਂ ਤਰੱਕੀਆਂ ਸਾਡੀ ਜ਼ਿੰਦਗੀ ਤੇ ਰਾਜ ਕਰਨਗੀਆਂ। ਸੋ ਕਦੇ ਵੀ ਕੁਝ ਵੀ ਬਿਨਾਂ ਸੋਚੇ ਸਮਝੇ ਕਿਸੇ ਨੂੰ ਨਾ ਭੇਜੀਏ ਜਾਂ ਆਪਣੇ ਆਪਣੇ ਸੋਸ਼ਲ ਮੀਡੀਆ ਪੇਜਾਂ ਤੇ ਨਾ ਪਾਈਏ। ਸਾਡੀ ਵਿੱਦਿਅਕ ਪ੍ਰਬੰਧ ਨੂੰ ਵੀ ਇਹ ਚੀਜ਼ ਨੂੰ ਬਹੁਤ ਛੋਟੇ ਪੱਧਰ ਤੇ ਪੜ੍ਹਾਉਣਾ ਸ਼ੁਰੂ ਕਰਨਾ ਪਵੇਗਾ, ਤਾਂ ਕਿ ਸਾਡੀ ਆਉਣ ਵਾਲੀ ਪੀੜ੍ਹੀ ਆਪਣੀ ਪੜ੍ਹਾਈ ਦੇ ਨਾਲ ਨਾਲ Deepfake ਵਰਗੀ ਤਕਨਾਲੋਜੀ ਦੇ ਗਲਤ ਪ੍ਰਭਾਵ ਵਾਲੀਆਂ ਚੀਜ਼ਾਂ, ਜੋ ਕਿ ਸਿਉਂਕ ਵਾਂਗ ਹਨ, ਸਾਡੇ ਛੋਟੇ ਹੁੰਦੇ ਤੋਂ ਪੜ੍ਹ ਕੇ ਗਲਤ ਤੇ ਸਹੀ ਫੈਸਲਾ ਕਰਨ ਲਈ ਜਾਗਰੂਕ ਰਹਿਣ। ਇਸੇ ਜਾਗਰੂਕਤਾ ਨਾਲ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਭਾਵੇਂ ਦੇਸ਼ ਭਾਵੇਂ ਵਿਦੇਸ਼ ਵਿੱਚ ਇਸ ਰੋਜ਼-ਰੋਜ਼ ਦੀ ਸਮੱਸਿਆ ਨੂੰ ਜੜ੍ਹ ਤੋਂ ਮੁਕਾਉਣਾ ਹੈ ਤੇ ਇਸ ਚਰਿੱਤਰ ਹਨਨ ਦੇ ਔਜ਼ਾਰ ਨੂੰ ਖਤਮ ਕਰਨ ਲਈ ਯਤਨ ਕਰਨੇ ਚਾਹੀਦੇ ਹਨ। ਧੰਨਵਾਦ।